ਤੁਸੀਂ ਕਾਂਗਰਸ ਦੇ ਕੈਂਡੀਡੇਟ ਦੀ ਗੱਲ ਕੀਤੀ, ਨਾਲ ਉਹਨਾਂ ਨੂੰ ਭਰਾ ਕਹਿ ਕੇ ਸੰਬੋਧਨ ਵੀ ਕੀਤਾ, ਉਹਨਾਂ ਦੇ ਨਾਲ ਤੁਹਾਡੇ ਤਾਲੁਕਾਤ ਵੀ ਰਹੇ ਨੇ, ਤੁਸੀਂ ਕੇਸ ਵੀ ਉਹਨਾਂ ਦੇ ਲੜਦੇ ਰਹੇ ਹੋ। ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ? ਇੱਕ ਪਾਸੇ ਜਿਹੜੇ ਕੈਂਡੀਡੇਟ ਦੇ ਤੌਰ ਤੇ ਆਹਮਣੇ ਸਾਹਮਣੇ ਹੋਣਗੇ, ਪਰ ਦੂਜੇ ਪਾਸੇ ਆਪਸੀ ਤਾਲੁਕਾਤ ਨੇ।
ਆਪਸੀ ਤਾਲੁਕਾਤ ਪਾਰਟੀ ਤੋਂ ਉੱਪਰ ਨਹੀਂ ਹੈਗੇ, ਗੱਲ ਵਿਚਾਰਾਂ ਦੀ ਲੜਾਈ ਹੈ। ਸਾਡੀ ਪਾਰਟੀ ਦਾ ਇੱਕ ਮਕਸਦ ਹੈ, ਮਿਸ਼ਨ ਹੈ, ਔਰ ਸਾਡੀ ਮਕਸਦ ਜਿਹੜੀ ਪਾਰਟੀ ਦਾ ਜਿਹੜਾ ਨਾ ਉਹ ਹੈਗਾ ਡਿਵੈਲਪਮੈਂਟ। ਦਸ ਸਾਲ ਭਾਰਤ ਭੂਸ਼ਣ ਆਸ਼ੂ ਜਿਹੜੇ ਹੈਗੇ ਨੇ ਇੱਥੇ ਮੰਤਰੀ ਵੀ ਰਹੇ, ਐਮਐਲਏ ਵੀ ਰਹੇ ਆ। ਦਸਾਂ ਸਾਲਾਂ ਦੇ ਵਿੱਚ ਉਹਨਾਂ ਨੇ ਕੋਈ ਡਿਵੈਲਪਮੈਂਟ ਕੀਤੀ ਹੈ? ਤੁਸੀਂ ਦੱਸ ਦਿਓ ਮੈਨੂੰ। ਦਸਾਂ ਸਾਲਾਂ ਦੇ ਵਿੱਚ ਸਾਡਾ ਦੋ ਨੰਬਰ ਤੋਂ ਜਿਹੜੀ ਸਟੇਟ ਹੈਗੀ ਹੈ ਉਹ ਪੰਦਰਵੇਂ ਸੋਲ੍ਹਵੇਂ ਨੰਬਰ ਚਲੀ ਗਈ।
ਪਰ ਉਹ ਤਾਂ ਪੋਸਟਰ ਬੜੇ ਵੱਡੇ ਵੱਡੇ ਲੱਗੇ ਹੁੰਦੇ ਨੇ, ਕਹਿੰਦੇ ਨੇ development and trust, Ashu is must.
ਗੱਲ ਹੈ ਤਾਂ ਪੋਸਟਰ ਵਾਰ ਤਾਂ ਹਰ ਬੰਦਾ ਚਲਾਈ ਜਾਂਦਾ, ਦੂਜੇ ਪਾਸੇ ਉਹ ਮਿਸਟਰ ਅਰੋੜਾ ਨੇ ਵੀ ਲਾਏ ਹੋਏ ਨੇ, ਐਰੋਗੈਂਸ ਦੇ ਉੱਤੇ ਲਗਾਏ ਹੋਏ ਨੇ। ਸਾਡੇ ਕੋਲ ਨਾ ਤਾਂ ਐਰੋਗੈਂਸ ਹੈਗੀ ਹੈ, ਨਾ ਹੀ ਸਾਡੇ ਕੋਲ ਝੂਠ ਹੈ। ਅਸੀਂ ਤਾਂ ਸੱਚ ਦੇ ਉੱਤੇ ਚੱਲਣਾ ਹੈਗਾ। ਔਰ ਮੈਂ ਤਾਂ ਇੱਕ ਬੇਨਤੀ ਕੀਤੀ ਸੀ ਕੱਲ੍ਹ ਵੀ, ਮੈਂ ਬੇਨਤੀ ਅੱਜ ਵੀ ਕਰਦਾ ਕਿ ਡੇਢ ਸਾਲ ਦਾ ਸਮਾਂ ਜ਼ਿਆਦਾ ਲੰਬਾ ਸਮਾਂ ਨਹੀਂ ਹੈਗਾ। ਅਗਰ ਡੇਢ ਸਾਲ ਸ਼੍ਰੋਮਣੀ Akali Dal ਨੂੰ ਦੇ ਦਿੰਦੇ ਹੋ ਤੁਸੀਂ, ਮੈਨੂੰ ਅਗਰ ਦਿੰਦੇ ਹੋ, ਤਾਂ ਲੁਧਿਆਣਾ ਵੈਸਟ ਨੂੰ ਨੰਬਰ ਇੱਕ ਦੀ ਜਿਹੜਾ ਹੈਗਾ ਵਾ ਕਨਸਟੀਟੂਐਂਸੀ ਬਣਾ ਕੇ ਦਿਖਾਊਂਗਾ ਮੈਂ ਤੁਹਾਨੂੰ। ਔਰ ਤੁਹਾਡੇ ਸਾਹਮਣੇ ਡੇਢ ਸਾਲ ਬਾਅਦ ਮੈਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਇਹ ਤਾਂ ਪੰਜ ਸਾਲ ਪਹਿਲੇ ਕਹਿੰਦੇ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਤੇ ਲੋਕਾਂ ਨੇ ਜੁੱਤੀਆਂ ਮਾਰਤੀਆਂ ਇਹਨਾਂ ਨੂੰ, ਕਈ ਫੇਲ ਕਰ ਬਾਈ ਇਲੈਕਸ਼ਨ 'ਚ ਹੀ ਹਾਰ ਗਏ ਹੈਗੇ ਆ। ਮੈਂ ਤਾਂ ਇੱਕ ਗੱਲ ਕਹਿਣਾ ਕਿ ਸਾਨੂੰ ਮੌਕਾ ਦਿਓ, ਜੇ ਸਾਨੂੰ ਮੌਕਾ ਦਿਓ, ਡੇਢ ਸਾਲ ਦਾ ਮੌਕਾ ਮੰਗਿਆ, ਜ਼ਿਆਦਾ ਨਹੀਂ ਮੰਗਿਆ। ਲੁਧਿਆਣਾ ਵੈਸਟ ਦੇ ਵਿੱਚ ਨੰਬਰ ਇੱਕ ਦੀ ਕਨਸਟੀਟੂਐਂਸੀ ਆਪ ਜੀ ਸਾਰੇ ਜਿਹੜੇ ਹੈਗੇ ਆ, ਸਾਡੇ ਜਿਹੜਾ ਪਰਿਵਾਰ ਹੈ, ਵੈਸਟ ਦਾ ਪਰਿਵਾਰ ਹੈ, ਉਹਨੂੰ ਬਣਾ ਕੇ ਦੇਵਾਂਗੇ।
ਤੁਸੀਂ ਕਾਂਗਰਸ ਦੇ ਕੈਂਡੀਡੇਟ ਦੀ ਗੱਲ ਕੀਤੀ, ਨਾਲ ਉਹਨਾਂ ਨੂੰ ਭਰਾ ਕਹਿ ਕੇ ਸੰਬੋਧਨ ਵੀ ਕੀਤਾ, ਉਹਨਾਂ ਦੇ ਨਾਲ ਤੁਹਾਡੇ ਤਾਲੁਕਾਤ ਵੀ ਰਹੇ ਨੇ, ਤੁਸੀਂ ਕੇਸ ਵੀ ਉਹਨਾਂ ਦੇ ਲੜਦੇ ਰਹੇ ਹੋ। ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ? ਇੱਕ ਪਾਸੇ ਜਿਹੜੇ ਕੈਂਡੀਡੇਟ ਦੇ ਤੌਰ ਤੇ ਆਹਮਣੇ ਸਾਹਮਣੇ ਹੋਣਗੇ, ਪਰ ਦੂਜੇ ਪਾਸੇ ਆਪਸੀ ਤਾਲੁਕਾਤ ਨੇ।
ਆਪਸੀ ਤਾਲੁਕਾਤ ਪਾਰਟੀ ਤੋਂ ਉੱਪਰ ਨਹੀਂ ਹੈਗੇ, ਗੱਲ ਵਿਚਾਰਾਂ ਦੀ ਲੜਾਈ ਹੈ। ਸਾਡੀ ਪਾਰਟੀ ਦਾ ਇੱਕ ਮਕਸਦ ਹੈ, ਮਿਸ਼ਨ ਹੈ, ਔਰ ਸਾਡੀ ਮਕਸਦ ਜਿਹੜੀ ਪਾਰਟੀ ਦਾ ਜਿਹੜਾ ਨਾ ਉਹ ਹੈਗਾ ਡਿਵੈਲਪਮੈਂਟ। ਦਸ ਸਾਲ ਭਾਰਤ ਭੂਸ਼ਣ ਆਸ਼ੂ ਜਿਹੜੇ ਹੈਗੇ ਨੇ ਇੱਥੇ ਮੰਤਰੀ ਵੀ ਰਹੇ, ਐਮਐਲਏ ਵੀ ਰਹੇ ਆ। ਦਸਾਂ ਸਾਲਾਂ ਦੇ ਵਿੱਚ ਉਹਨਾਂ ਨੇ ਕੋਈ ਡਿਵੈਲਪਮੈਂਟ ਕੀਤੀ ਹੈ? ਤੁਸੀਂ ਦੱਸ ਦਿਓ ਮੈਨੂੰ। ਦਸਾਂ ਸਾਲਾਂ ਦੇ ਵਿੱਚ ਸਾਡਾ ਦੋ ਨੰਬਰ ਤੋਂ ਜਿਹੜੀ ਸਟੇਟ ਹੈਗੀ ਹੈ ਉਹ ਪੰਦਰਵੇਂ ਸੋਲ੍ਹਵੇਂ ਨੰਬਰ ਚਲੀ ਗਈ।
ਪਰ ਉਹ ਤਾਂ ਪੋਸਟਰ ਬੜੇ ਵੱਡੇ ਵੱਡੇ ਲੱਗੇ ਹੁੰਦੇ ਨੇ, ਕਹਿੰਦੇ ਨੇ development and trust, Ashu is must.
ਗੱਲ ਹੈ ਤਾਂ ਪੋਸਟਰ ਵਾਰ ਤਾਂ ਹਰ ਬੰਦਾ ਚਲਾਈ ਜਾਂਦਾ, ਦੂਜੇ ਪਾਸੇ ਉਹ ਮਿਸਟਰ ਅਰੋੜਾ ਨੇ ਵੀ ਲਾਏ ਹੋਏ ਨੇ, ਐਰੋਗੈਂਸ ਦੇ ਉੱਤੇ ਲਗਾਏ ਹੋਏ ਨੇ। ਸਾਡੇ ਕੋਲ ਨਾ ਤਾਂ ਐਰੋਗੈਂਸ ਹੈਗੀ ਹੈ, ਨਾ ਹੀ ਸਾਡੇ ਕੋਲ ਝੂਠ ਹੈ। ਅਸੀਂ ਤਾਂ ਸੱਚ ਦੇ ਉੱਤੇ ਚੱਲਣਾ ਹੈਗਾ। ਔਰ ਮੈਂ ਤਾਂ ਇੱਕ ਬੇਨਤੀ ਕੀਤੀ ਸੀ ਕੱਲ੍ਹ ਵੀ, ਮੈਂ ਬੇਨਤੀ ਅੱਜ ਵੀ ਕਰਦਾ ਕਿ ਡੇਢ ਸਾਲ ਦਾ ਸਮਾਂ ਜ਼ਿਆਦਾ ਲੰਬਾ ਸਮਾਂ ਨਹੀਂ ਹੈਗਾ। ਅਗਰ ਡੇਢ ਸਾਲ ਸ਼੍ਰੋਮਣੀ Akali Dal ਨੂੰ ਦੇ ਦਿੰਦੇ ਹੋ ਤੁਸੀਂ, ਮੈਨੂੰ ਅਗਰ ਦਿੰਦੇ ਹੋ, ਤਾਂ ਲੁਧਿਆਣਾ ਵੈਸਟ ਨੂੰ ਨੰਬਰ ਇੱਕ ਦੀ ਜਿਹੜਾ ਹੈਗਾ ਵਾ ਕਨਸਟੀਟੂਐਂਸੀ ਬਣਾ ਕੇ ਦਿਖਾਊਂਗਾ ਮੈਂ ਤੁਹਾਨੂੰ। ਔਰ ਤੁਹਾਡੇ ਸਾਹਮਣੇ ਡੇਢ ਸਾਲ ਬਾਅਦ ਮੈਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਇਹ ਤਾਂ ਪੰਜ ਸਾਲ ਪਹਿਲੇ ਕਹਿੰਦੇ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਤੇ ਲੋਕਾਂ ਨੇ ਜੁੱਤੀਆਂ ਮਾਰਤੀਆਂ ਇਹਨਾਂ ਨੂੰ, ਕਈ ਫੇਲ ਕਰ ਬਾਈ ਇਲੈਕਸ਼ਨ 'ਚ ਹੀ ਹਾਰ ਗਏ ਹੈਗੇ ਆ। ਮੈਂ ਤਾਂ ਇੱਕ ਗੱਲ ਕਹਿਣਾ ਕਿ ਸਾਨੂੰ ਮੌਕਾ ਦਿਓ, ਜੇ ਸਾਨੂੰ ਮੌਕਾ ਦਿਓ, ਡੇਢ ਸਾਲ ਦਾ ਮੌਕਾ ਮੰਗਿਆ, ਜ਼ਿਆਦਾ ਨਹੀਂ ਮੰਗਿਆ। ਲੁਧਿਆਣਾ ਵੈਸਟ ਦੇ ਵਿੱਚ ਨੰਬਰ ਇੱਕ ਦੀ ਕਨਸਟੀਟੂਐਂਸੀ ਆਪ ਜੀ ਸਾਰੇ ਜਿਹੜੇ ਹੈਗੇ ਆ, ਸਾਡੇ ਜਿਹੜਾ ਪਰਿਵਾਰ ਹੈ, ਵੈਸਟ ਦਾ ਪਰਿਵਾਰ ਹੈ, ਉਹਨੂੰ ਬਣਾ ਕੇ ਦੇਵਾਂਗੇ।